ਕਹਿੰਦੇ ਹੁੰਦੇ ਆ ਨਾ, ਜਿਹਨੂੰ ਕੰਮ ਕਰਨ ਦਾ ਆ ਗਿਆ ਤਰੀਕਾ, ਉਹਦਾ ਇੱਥੇ ਹੀ ਅਮਰੀਕਾ। ਤੁਸੀਂ ਸੋਚ ਰਹੇ ਹੋਵੋਗੇ ਕਿ ਇੱਥੇ ਲੋਕੀ ਇਹ ਖੜੇ ਕਰ ਕੀ ਰਹੇ ਨੇ, ਤੇ ਫੁੱਟਪਾਥ ਦੇ ਕੁਝ ਉਧਰ ਖੜੇ ਨੇ ਤੇ ਕੁਝ ਇੱਧਰ ਖੜੇ ਨੇ, ਤੇ ਨਾਲ ਪੌੜੀ ਲੱਗੀ ਹੋਈ ਹੈ। ਤੇ ਦੇਖੋ ਇੱਕ ਔਰਤ ਕਿਵੇਂ ਦੂਸਰੀ ਸਾਈਡ ਤੋਂ ਦੂਸਰੀ ਸਾਈਡ ਨੂੰ ਟੱਪਦੀ ਹੋਈ ਤੁਹਾਨੂੰ ਪੌੜੀ ਤੋਂ ਨਜ਼ਰ ਆ ਰਹੀ ਹੈ। ਤੇ ਉੱਥੇ ਬੱਸਾਂ ਵੀ ਖੜਦੀਆਂ ਨੇ, ਸਵਾਰੀਆਂ ਵੀ ਖੜਦੀਆਂ ਨੇ ਤੇ ਸਵਾਰੀਆਂ ਉਧਰੋਂ ਇੱਧਰ ਆ ਰਹੀਆਂ ਨੇ। ਆਹ ਦੋ ਬੰਦਿਆਂ ਨੇ ਦਿਮਾਗ ਲਾਇਆ ਕਿ ਕਿਉਂ ਨਾ ਇੱਥੇ ਬਿਜ਼ਨਸ ਹੀ ਕੀਤਾ ਜਾਵੇ, ਕਿਉਂਕਿ ਦਿਮਾਗ ਦੀ ਹੀ ਲੋੜ ਸੀ। ਫੁੱਟਪਾਥ ਤੇ ਕਹਿੰਦੇ ਕੋਈ ਵੀ ਮੋੜ ਨਹੀਂ ਸੀ, ਕਿਤੋਂ ਵੀ ਟੱਪਣ ਨੂੰ ਥਾਂ ਨਹੀਂ ਸੀ, ਤੇ ਇਹਨਾਂ ਪੌੜੀ ਲਾ ਕੇ ਸਵਾਰੀਆਂ ਨੂੰ ਉਧਰੋਂ ਇੱਧਰ ਕਰਤਾ, ਕਿਉਂਕਿ ਉੱਥੇ ਬੱਸ ਰੁਕਦੀ ਸੀ ਤੇ ਸਵਾਰੀਆਂ ਨੂੰ ਘੁੰਮ ਕੇ ਆਉਣਾ ਪੈਂਦਾ ਸੀ। ਤੇ ਇਹਨਾਂ ਇੱਥੇ ਹੀ 5-10 ਰੁਪਏ ਟਿਕਟ ਰੱਖ ਦਿੱਤੀ ਕਿ ਜਿਹੜਾ ਵੀ ਇੱਧਰੋਂ ਟੱਪੂਗਾ ਤੇ 5 ਰੁਪਏ ਦਊਗਾ ਤੇ ਟੱਪ ਜੂਗਾ। ਤਾਂ ਲੋਕ ਵੀ ਸੋਚਦੇ ਕਿ ਇੰਨਾ ਘੁੰਮ ਕੇ ਆਵਾਂਗੇ, ਉੱਪਰ ਦੀ ਤੁਰ ਕੇ ਆਵਾਂਗੇ, ਉਹਦੇ ਨਾਲੋਂ ਚੰਗਾ ਕਿ ਰਿਕਸ਼ਾ ਕਰਾਂਗੇ, ਉਹਦੇ ਨਾਲੋਂ ਚੰਗਾ ਕਿ ਇੱਥੇ 5-10 ਰੁਪਏ ਦਿੱਤੇ ਚੰਗੇ ਆ, ਨਾਲੇ ਟਾਈਮ ਦੀ ਬਚਤ ਹੋਵੇਗੀ। ਤੇ ਇਹਨਾਂ ਵੇਖੋ ਕਿਵੇਂ ਦਿਮਾਗ ਲਾ ਕੇ ਉੱਥੇ ਬੱਸ ਰੁਕਦੀ ਸੀ ਤੇ ਉੱਥੇ ਪੌੜੀ ਲਾ ਦਿੱਤੀ ਕਿ ਬੰਦੇ ਇੱਧਰ ਟੱਪਣ, ਤੇ ਦਿਮਾਗ ਲਾ ਕੇ ਇੱਥੇ ਹੀ ਸਾਰੀ ਗੇਮ ਕਰ ਦਿੱਤੀ। ਐਵੇਂ ਹੀ ਲੋਕੀ ਸੋਚਦੇ ਆ ਕਿ ਇੰਡੀਆ 'ਚ ਕੰਮ ਹੈ ਨਹੀਂ। ਕੰਮ ਹੈਗਾ, ਹਰ ਥਾਂ ਕੰਮ ਹੈਗਾ, ਬਸ ਦਿਮਾਗ ਦੀ ਹੀ ਲੋੜ ਹੈ ਕਿ ਕੰਮ ਨੂੰ ਕਰਨਾ ਕਿਵੇਂ ਆ ਤੇ ਕੰਮ ਨੂੰ ਸ਼ੁਰੂ ਕਰਨਾ ਕਿਹੜੇ ਤਰੀਕੇ ਨਾਲ ਆ। ਬਾਕੀ ਤੁਹਾਨੂੰ ਇਹ ਕੰਮ ਬੰਦੇ ਦਾ ਕਿਵੇਂ ਲੱਗਿਆ, ਕਮੈਂਟਾਂ ਵਿੱਚ ਰਾਏ ਜ਼ਰੂਰ ਦਿਓ ਤੇ ਐਵੇਂ ਦੀਆਂ ਹੋਰਨਾਂ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।